ਭਗਵੰਤ ਮਾਨ ਸੈਂਟਰ ਦੇ ਥੱਲੇ ਲੱਗ ਗਿਆ, ਉਹਨਾਂ ਦੇ ਕਹਿਣ ਤੇ ਪਾਣੀ ਦੇਣ ਨੂੰ ਤਿਆਰ ਹੋ ਗਿਆ। ਭਗਵੰਤ ਮਾਨ ਦਾ ਆ ਪਾਣੀ ਦੇ ਕੇਸ ਵਿੱਚ ਤੁਸੀਂ ਦੇਖਿਆ ਕੀ ਬਿਆਨ ਆ ਰਿਹਾ ਕਿ ਜੀ ਅਸੀਂ ਕਮੇਟੀ ਬਣਾਈ ਹੈ ਜੀ, ਅਸੀਂ ਬੈਠੇ ਸਮਝਾਵਾਂਗੇ, ਹੱਲ ਲੱਭਾਂਗੇ। ਇਹਨੂੰ ਤਾਂ ਮੀਟਿੰਗਾਂ 'ਚ ਵੀ ਜਾਣਾ ਨਹੀਂ ਚਾਹੀਦਾ। ਮੀਟਿੰਗ ਕਿਸ ਵਾਸਤੇ? ਸਾਡੇ ਪਾਣੀ ਕੋਈ ਲੈਣਾ ਚਾਹੁੰਦਾ ਹੈ ਧੱਕੇ ਨਾਲ, ਉਹਦੇ ਨਾਲ ਮੀਟਿੰਗ ਕਰੋਗੇ? ਭਗਵੰਤ ਮਾਨ ਸੈਂਟਰ ਦੇ ਥੱਲੇ ਲੱਗ ਗਿਆ, ਉਹਨਾਂ ਦੇ ਕਹਿਣ ਤੇ ਪਾਣੀ ਦੇਣ ਨੂੰ ਤਿਆਰ ਹੋ ਗਿਆ। ਭਗਵੰਤ ਮਾਨ ਦਾ ਆ ਪਾਣੀ ਦੇ ਕੇਸ ਵਿੱਚ ਤੁਸੀਂ ਦੇਖਿਆ ਕੀ ਬਿਆਨ ਆ ਰਿਹਾ ਕਿ ਜੀ ਅਸੀਂ ਕਮੇਟੀ ਬਣਾਈ ਹੈ ਜੀ, ਅਸੀਂ ਬੈਠੇ ਸਮਝਾਵਾਂਗੇ, ਹੱਲ ਲੱਭਾਂਗੇ। ਪੰਜਾਬ ਦੇ ਪਾਣੀਆਂ ਦਾ ਕੋਈ ਹੱਲ ਨਹੀਂ ਹੈ, ਆ ਸਾਡਾ ਪਾਣੀ ਹੈ। ਮੈਂ ਤਾਂ ਕਹਿਣਾ ਚਾਹਣਾ, ਸ਼ਰਮ ਆਉਣੀ ਚਾਹੀਦੀ ਹੈ ਭਗਵੰਤ ਮਾਨ ਨੂੰ ਕਿ ਉਹ ਮੀਟਿੰਗਾਂ ਕਰ ਰਿਹਾ ਹੈ। ਮੀਟਿੰਗ ਕਿਉਂ ਕਰੇ? ਵੱਡੇ ਬਾਦਲ ਸਾਹਿਬ ਚੀਫ ਮਿਨਿਸਟਰ ਸੀ, ਅਸੈਂਬਲੀ 'ਚ ਕਿਹਾ ਸੀ ਭਾਵੇਂ ਸੁਪਰੀਮ ਕੋਰਟ ਦਾ ਫੈਸਲਾ ਆ ਜਾਏ, ਭਾਵੇਂ ਕਿਸੇ, ਅਸੀਂ ਨਹੀਂ ਪੰਜਾਬ ਦੇ ਇੱਕ ਬੂੰਦ ਨਹੀਂ ਬਣਨ ਦੇਵਾਂਗੇ, ਤੇ ਉਹਨਾਂ ਨੇ ਇਮੀਡੀਏਟਲੀ ਜ਼ਮੀਨਾਂ ਹੀ ਵਾਪਸ ਕਰਤੀਆਂ। ਜੇ ਭਗਵੰਤ ਮਾਨ ਦੇ ਵਿੱਚ ਥੋੜੀ ਮੋਟੀ ਵੀ ਪੰਜਾਬ ਪ੍ਰਤੀ ਕੁਛ ਹੈ, ਇਹਨੂੰ ਤਾਂ ਮੀਟਿੰਗਾਂ 'ਚ ਵੀ ਜਾਣਾ ਨਹੀਂ ਚਾਹੀਦਾ। ਮੀਟਿੰਗ ਕਿਸ ਵਾਸਤੇ? ਸਾਡੇ ਪਾਣੀ ਕੋਈ ਲੈਣਾ ਚਾਹੁੰਦਾ ਹੈ ਧੱਕੇ ਨਾਲ, ਉਹਦੇ ਨਾਲ ਮੀਟਿੰਗ ਕਰੋਗੇ? ਕਿਉਂਕਿ ਆ ਤੁਹਾਨੂੰ ਪਤਾ ਹੈ ਪ੍ਰੈਸ਼ਰ ਥੱਲੇ ਆ ਗਿਆ ਹੈ ਤੇ ਹੁਣ ਆਪਣੀ ਜਾਨ ਬਚਾਉਂਦਾ ਹੈ। ਇਹਦੇ ਕੋਲੇ ਹਿੰਮਤ ਨਹੀਂ ਪੰਜਾਬ ਦੀ ਲੜਾਈ ਲੜਨ ਵਾਸਤੇ।
ਗੈਂਗਲੈਂਡ ਸਰ, ਗੈਂਗਲੈਂਡ ਬਣ ਗਈ ਪੂਰਾ ਪੂਰਾ ਪੰਜਾਬ ਗੈਂਗਲੈਂਡ ਬਣ ਗਿਆ ਜੀ।
ਦੂਜੀ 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 ਗੱਲ ਮੈਂ ਕਹਿਣਾ ਚਾਹਣਾ, ਪੰਜਾਬ ਵਿੱਚ ਇੰਨਾ ਮਾੜਾ ਹਾਲ ਹੋ ਗਿਆ, ਪੰਜਾਬ ਪੁਲਿਸ, ਪੰਜਾਬ ਦਾ ਹੋਮ ਮਿਨਿਸਟਰ ਮੈਨੂੰ ਲੱਗਦਾ ਕਹਿਣ ਦੇ ਲਾਇਕ ਨਹੀਂ ਹੈ ਕਿ ਹੋਮ ਮਿਨਿਸਟਰ ਹੈਗਾ ਤੇ ਪੰਜਾਬ ਪੁਲਿਸ ਦੀ ਡੀਜੀਪੀ ਕੁਝ ਕਰ ਰਿਹਾ। ਦੇਖੋ, ਹਰ ਚੀਜ਼ ਕਹਿੰਦਾ ਹੁੰਦਾ ਸੀ ਕਿ ਜੀ ਉਦੋਂ ਸੁਖਬੀਰ ਸਿੰਘ ਬਾਦਲ ਹੋਮ ਮਿਨਿਸਟਰ ਸੀ ਤੇ ਹੁਣ ਤੂੰ ਹੋਮ ਮਿਨਿਸਟਰ ਹੈ। ਅੱਜ ਜਿਹੜੀ ਲੁੱਟ ਖੋਹ ਹੋ ਰਹੀ ਹੈ, ਜਿਹੜੀਆਂ ਇੱਥੇ ਗਲਤ ਕੰਮ ਹੋ ਰਹੇ ਹੈ, ਉਹਦੀ ਜ਼ਿੰਮੇਵਾਰੀ ਕਿਹੜੀ ਹੈ? ਤੇਰੀ ਹੈ। ਹਰ ਰੋਜ਼ ਕੋਈ ਦੁਕਾਨਦਾਰ ਨੂੰ ਮਾਰਿਆ ਜਾਂਦਾ ਹੈ, ਕੋਈ ਬੰਦੇ ਦੇ ਫਿਰੌਤੀਆਂ ਲੈ ਨਹੀਂ ਦਿੰਦਾ ਉਹਨੂੰ ਮਾਰਿਆ ਜਾਂਦਾ ਹੈ। ਮੈਂ ਦੇਖ ਰਿਹਾ ਪਿਛਲੇ ਵੀਹ ਦਿਨਾਂ ਦੇ ਅੰਦਰ ਅੰਦਰ ਘੱਟ ਤੋਂ ਘੱਟ ਪੱਚੀ ਤੀਹ ਲੋਕਾਂ ਨੂੰ ਗੈਂਗਸਟਰਾਂ ਨੇ ਜਾਂ ਮਾਰ ਦਿੱਤਾ ਜਾਂ ਉਹਨਾਂ ਤੋਂ ਫਿਰੌਤੀਆਂ ਲਿੱਤੀਆਂ। ਇਸ ਹਿਸਾਬ ਨਾਲ ਕਿਸੇ ਨੇ ਪੰਜਾਬ 'ਚ ਨਹੀਂ ਰਹਿਣਾ। ਇਸ ਕਰਕੇ ਜੇ ਪੰਜਾਬ ਨੂੰ ਬਚਾਉਣਾ ਹੈ, ਇਕੱਠੇ ਹੋ ਕੇ ਆਪਣੀ ਖੇਤਰੀ ਪਾਰਟੀ ਨੂੰ ਤਗੜਾ ਕਰੀਏ, ਪੰਜਾਬ 'ਚ ਲੈ ਕੇ ਆਈਏ, ਤੇ ਮੈਂ ਤੁਹਾਨੂੰ ਗਰੰਟੀ ਦਿੰਦਾ ਨਾ ਇੱਥੇ ਕੋਈ ਗੈਂਗਸਟਰ ਖੰਘਣ ਦੇਵਾਂਗੇ, ਨਾ ਇੱਥੇ ਪੰਜਾਬ ਦੇ ਹੱਕਾਂ 'ਚ ਕੋਈ ਹਮਲਾ ਕਰ ਸਕੂਗਾ।